ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਚੌਦਾਂ, ਪੰਦਰਾਂ, ਸੋਲਾਂ ਮਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜੇਕਰ ਗੱਲ ਪੰਜਾਬ ਦੀ ਕਰਦੇ ਹਾਂ, ਪੰਜਾਬ ਦਾ ਮੌਸਮ ਸਾਫ਼ ਬਣਿਆ ਹੋਇਆ। ਅੱਜ ਬੱਦਲਵਾਈ ਦੇ ਨਾਲ ਮੀਂਹ ਦੇ ਆਸਾਰ ਸੀ, ਪਰ ਬੱਦਲ ਅੱਜ ਪੰਜਾਬ ਦੇ ਵਿੱਚ ਨਹੀਂ ਬਣਿਆ। ਹਰਿਆਣਾ, ਰਾਜਸਥਾਨ ਦੇ ਵਿੱਚ ਬੱਦਲ ਬਣਿਆ ਹੋਇਆ ਜੀ, ਪੱਛਮੀ ਸਿਸਟਮ ਸਰਗਰਮ ਹੈ ਤੇ ਇਸ ਵੇਲੇ ਰਾਜਸਥਾਨ ਔਰ ਰਾਜਸਥਾਨ ਦੇ ਖਾਸ ਕਰ ਉੱਤਰੀ ਭਾਗ ਔਰ ਹਰਿਆਣੇ ਦੇ ਦੱਖਣ ਪੱਛਮੀ, ਪੂਰਬੀ ਤੇ ਪੱਛਮੀ ਭਾਗਾਂ ਦੇ ਵਿੱਚ ਇਸ ਵੇਲੇ ਸਿਸਟਮ ਚੱਲ ਰਿਹਾ ਤੇ ਹਨੇਰ ਝੱਖੜ ਇਹਨਾਂ ਖੇਤਰਾਂ ਦੇ ਵਿੱਚ ਚੱਲਦਾ ਪਿਆ। ਅੱਜ ਰਾਤ ਪੰਜਾਬ ਦਾ ਮੌਸਮ ਖੁਸ਼ਕ ਰਹੇਗਾ, ਸਾਫ਼ ਰਹੇਗਾ ਤੇ ਹੁੰਮਸ ਵਾਲਾ ਮੌਸਮ ਜਿਹੜਾ ਜਿਹਾ ਬਣਿਆ ਰਹੇਗਾ। ਟੈਂਪਰੇਚਰ ਵੀ ਜਿਹੜੇ ਹੌਲੀ ਹੌਲੀ ਤਾਂਹ ਨੂੰ ਜਾ ਰਹੇ ਨੇ, ਕਿਉਂਕਿ ਗਰਮੀ ਤੇ ਹੁੰਮਸ ਜਿਹੜੀ ਬਣੀ ਹੋਈ ਆ। ਸੋ ਜੇਕਰ ਆਪਾਂ ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਦੇ ਹਾਂ ਜੀ, ਚੌਦਾਂ, ਪੰਦਰਾਂ, ਸੋਲਾਂ ਤਰੀਕ ਤੱਕ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਸੰਭਵ ਨਹੀਂ ਹੈ। ਗਰਮ ਤੇ ਖੁਸ਼ਕ ਮੌਸਮ ਰਹਿੰਦਾ ਜਾਪ ਰਿਹਾ ਜੀ। ਤੇ ਸੋਲਾਂ ਤਰੀਕ ਤੱਕ ਫਿਲਹਾਲ ਕੋਈ ਕਿਸੇ ਤਰ੍ਹਾਂ ਦੇ ਅਲਰਟ, ਚੇਤਾਵਨੀ ਮੌਸਮ ਵਿਭਾਗ ਨੇ ਜਾਰੀ ਨਹੀਂ ਕੀਤੀ ਹੈ ਪੰਜਾਬ ਦੇ ਲਈ। ਕੱਲ੍ਹ ਦੇ ਲਈ ਜਿਹੜੇ ਅਲਰਟ ਨੇ ਉਹ ਦਿੱਲੀ, ਹਰਿਆਣਾ, ਗੁਰੂਗ੍ਰਾਮ, ਨੋਇਡਾ, ਇਹ ਕੱਲ੍ਹ ਦੇ ਲਈ ਨਹੀਂ, ਅੱਜ ਦੇ ਲਈ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਅਲਰਟ ਸੀ ਤੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਹੀ ਰਹੇ ਨੇ। ਜੇਕਰ ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾ ਲੈਂਦੇ ਹਾਂ ਜੋ ਪੰਜਾਬ ਦੇ ਲਈ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ ਉੱਨੀ ਤਰੀਕ ਤੱਕ, ਸਕਰੀਨ ਤੇ ਦੇਖ ਸਕਦੇ ਹਾਂ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਚੇਤਾਵਨੀ ਨਹੀਂ। ਮੌਸਮ ਆਪਣਾ ਗਰਮ ਤੇ ਖੁਸ਼ਕ ਰਹਿੰਦਾ ਜਾਪ ਰਿਹਾ। ਆਉਂਦੇ ਦਿਨਾਂ ਦੇ ਵਿੱਚ ਪਾਰਾ ਹੋਰ ਤਾਂਹ ਨੂੰ ਜਾਏਗਾ ਜੀ, ਜਿੱਥੇ ਚਾਲੀਆਂ ਤੋਂ ਹੇਠਾਂ ਪਾਰਾ ਚੱਲਦਾ ਹੋਇਆ ਮੈਕਸੀਮਮ, ਉਸ ਦੇ ਵਿੱਚ ਵਾਧਾ ਹੋਵੇਗਾ, ਚੁਤਾਲੀ ਪੰਤਾਲੀਆਂ ਤੇ ਪਾਰਾ ਜਾ ਸਕਦਾ ਆਉਂਦੇ ਛੇ ਸੱਤ ਦਿਨਾਂ ਦੇ ਦਰਮਿਆਨ। ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਵਾਰਨਿੰਗ ਅਲਰਟ ਨਹੀਂ ਹੈ ਤੇ ਮੌਸਮ ਆਪਣਾ ਗਰਮ ਤੇ ਖੁਸ਼ਕ ਬਣਿਆ ਰਹੇਗਾ ਜੀ। ਸ਼ੁਕਰੀਆ।